ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਣਵੀਰ ਸਿੰਘ ਹੈ ਜੀ।
ਤੇ ਕਿਹੜੀ ਸ਼ਾਪ ਹੈ ਜੀ ਇਹ?
ਇਹ ਸਿਮਰਨ ਲੈਸ ਹੈ ਜੀ, ਸਿਮਰਨ ਲੈਸ ਤੋਂ ਬੋਲਦੇ ਹਾਂ।
ਤੇ ਕਿੱਥੇ ਹੈ ਇਹ?
ਗੁਰੂ ਅਮਰਦਾਸ ਮਾਰਕੀਟ, ਸ਼ਹਿਰ ਖੰਨਾ ਜੀ।
ਤੇ ਕੀ ਘਟਨਾ ਵਾਪਰੀ, ਇੱਕ ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਹੈ?
ਇਹ ਸਰ ਕਸਟਮਰ ਖੜੇ ਸੀਗੇ, ਉਹਦੇ ਸਮਾਨ ਲੈ ਰਹੇ ਸੀਗੇ ਤੇ ਦੋ ਕਸਟਮਰ ਹੋਰ ਆ ਗਏ ਤੇ ਉਹਨਾਂ ਨੇ ਉਹਦੇ ਬੈਗ ਤੇ ਟੱਕ ਲਾਤਾ ਜੀ ਤੇ ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ ਹੈਗੇ। ਫਿਰ ਉਹਨਾਂ ਨੇ ਦੂਸਰੇ ਪਾਸੇ ਵੀ ਟੱਕ ਲਾ ਲਿਆ, ਉਧਰੋਂ ਵੀ ਪੈਸੇ ਕੱਢਣੇ ਹੱਥ ਪਾ ਕੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ। ਉਹ ਤੋਂ ਬਾਅਦ ਜੀ ਉਹਨਾਂ ਨੇ ਫਿਰ ਸਿੱਧਾ ਉੱਪਰਲੇ ਪਾਸੇ ਹੱਥ ਪਾਇਆ ਤੇ ਉਹਨਾਂ ਦੀ ਕਿੱਟ ਹੀ ਕੱਢ ਕੇ ਲੈ ਗਏ ਕੰਪਲੀਟ ਪੂਰੀ।
ਜੀ।
ਹਾਂਜੀ, ਤੇ ਉਹ ਤੋਂ ਬਾਅਦ ਆਪਣਾ ਮੇਰੇ ਕੋਲੋਂ ਬਟਨ ਲਏ ਉਹਨਾਂ ਨੇ, ਬਟਨ ਲੈ ਕੇ ਪੈਸੇ ਲੈ ਕੇ ਮੈਨੂੰ ਚਲੇ ਗਏ ਜੀ। ਜਦੋਂ ਕਸਟਮਰ ਬਾਅਦ ਚ ਮੈਨੂੰ ਪੈਸੇ ਦੇਣ ਲੱਗੇ, ਉਹਨਾਂ ਦੇ ਦੇਖਿਆ ਉਹਨਾਂ ਨੇ, ਉਹਨਾਂ ਦੀ ਕਿੱਟ ਹੀ ਨਹੀਂ ਸੀ ਉਹ 'ਚ ਜੀ।
ਤੇ ਕੋਈ ਪਤਾ ਲੱਗਿਆ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਉਹਨਾਂ ਦਾ ਕੀ?
ਫਿਰ ਇੱਕ ਮੋਬਾਈਲ ਸੀਗਾ ਜੀ ਉਹਨਾਂ ਦਾ ਤੇ 3-4 ਹਜ਼ਾਰ ਰੁਪਈਆ ਸੀਗਾ ਜੀ ਤੇ ਡਾਕੂਮੈਂਟ ਸੀਗੇ ਹੋਰ ਉਹਨਾਂ ਦੇ।
ਅੱਛਾ, ਤੇ ਲੋਕਲ ਸੀਗੇ ਕਸਟਮਰ ਜਿਹੜੇ ਤੁਹਾਡੇ ਕੋਲ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਇੱਥੇ ਪਿੰਡ ਦੇ ਹੀ ਸੀਗੇ, ਨੇੜੇ ਦੇ ਜੀ। ਅੱਗੇ ਵੀ ਆਉਂਦੇ ਨੇ ਆਪਣੇ ਕੋਲੇ ਜੀ।
ਤੇ ਉਹ ਲੇਡੀਜ਼ ਕਿੰਨੀਆਂ ਸੀਗੀਆਂ?
ਉਹ ਦੋ ਸੀਗੀਆਂ ਜੀ।
ਪਤਾ ਨਹੀਂ ਲੱਗਿਆ ਵੀ ਕਿੱਥੇ ਗਈਆਂ ਕਿੱਥੇ ਨਹੀਂ ਗਈਆਂ?
ਨਾ ਜੀ ਨਾ, ਉਹ ਨਹੀਂ ਪਤਾ ਲੱਗਿਆ ਹੈਗਾ ਜੀ। ਲੱਭਣ ਦੀ ਕੋਸ਼ਿਸ਼ ਵੀ ਕਰੀ ਆ ਪਰ ਨਹੀਂ ਪਤਾ ਲੱਗਿਆ ਹੈਗਾ।
ਤੇ ਇਹ ਸੀਸੀਟੀਵੀ 'ਚ ਸਾਰਾ ਕੁਝ ਰਿਕਾਰਡ ਹੋ ਗਿਆ?
ਹਾਂਜੀ ਹਾਂਜੀ, ਉਹ 'ਚ ਹੋਇਆ ਤਾਂ ਹੀ ਤਾਂ ਪਤਾ ਲੱਗਿਆ ਜੀ, ਨਹੀਂ ਨਹੀਂ ਪਤਾ ਲੱਗਣਾ ਸੀਗਾ, ਉਹਦੇ 'ਚ ਹੀ ਪਤਾ ਲੱਗਿਆ ਜੀ।
ਪਹਿਲਾਂ ਵੀ ਕਦੀ ਇਸ ਮਾਰਕੀਟ 'ਚ ਇੱਦਾਂ ਦੀ ਕੋਈ ਘਟਨਾਵਾਂ ਵਾਪਰਦੀਆਂ ਨੇ ਕੁਝ?
ਸਾਡੀ ਮਾਰਕੀਟ ਤਾਂ ਪਹਿਲੀ ਵਾਰੀ ਹੋਇਆ ਜੀ ਇਹ ਕੰਮ, ਕਿਤੇ ਹੋਰ ਹੋਇਆ ਹੋਵੇ ਤਾਂ ਕਹਿ ਨਹੀਂ ਸਕਦੇ।
ਤੇ ਉਹ ਕਸਟਮਰ ਕੀ ਕਹਿ ਰਹੀਆਂ ਸੀਗੀਆਂ ਜਿਹੜੇ ਲੈਣ ਆਈਆਂ ਸੀਗੀਆਂ ਸਮਾਨ?
ਉਹ ਕਹਿੰਦੀਆਂ ਅਸੀਂ ਬਟਨ ਲੈਣੇ ਆ, ਸਾਨੂੰ ਬਟਨ ਦਿਖਾ ਦਿਓ। ਮੈਂ ਚੱਕ ਕੇ ਡੱਬੇ ਉਹਨਾਂ ਦੇ ਮੂਹਰੇ ਰੱਖਤੇ, ਉਹ ਬਟਨ ਵੀ ਦੇਖੀ ਗਈਆਂ ਤੇ ਆਪਣੀ ਕਾਰਵਾਈ ਵੀ ਕਰੀ ਗਈ ਹੈ ਜੀ। ਇਹ ਚੀਜ਼ ਹੈ ਜੀ।
ਤੇ ਜਿਹੜੇ ਇਹ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ, ਇਹ ਕੀ ਲੈਣ ਆਏ ਸੀ?
ਇਹ ਵੀ ਲੈਸਾਂ ਲੂਸਾਂ ਲੈਣ ਆਏ ਸੀ ਜੀ ਇਹ ਤਾਂ।
ਕੁਛ ਪਤਾ ਵੀ ਕਿੰਨੀ ਕੁ ਉਮਰ ਦੀਆਂ ਸੀਗੀਆਂ ਲੜਕੀਆਂ ਉਹ?
ਉਹ ਵਾਲੀਆਂ ਜੀ, ਉਹ ਹੋਣੀਆਂ ਜੀ 30-35 ਸਾਲ ਦੇ ਕਰੀਬ ਸੀਗੀਆਂ, 30 ਔਰ 40 ਦੇ ਵਿੱਚ ਵਿੱਚ ਸੀਗੀਆਂ ਜੀ।
ਕਿੱਦਾਂ ਇਹ ਬੋਲੀ, ਪੰਜਾਬੀ ਬੋਲਦੇ ਸੀ ਜਾਂ
ਪੰਜਾਬੀ ਬੋਲਦੀਆਂ ਸੀਗੀਆਂ ਪਰ ਜ਼ਿਆਦਾ ਬੋਲੀਆਂ ਨਹੀਂ ਹੈਗੀਆਂ ਉਹ, ਉਹਨਾਂ ਨੇ ਪੁਆਇੰਟ ਟੂ ਪੁਆਇੰਟ ਹੀ ਗੱਲ ਕਰੀ ਹੈ।
ਜਿਹੜੀ ਫਿਰ ਘਟਨਾ ਦਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਣਵੀਰ ਸਿੰਘ ਹੈ ਜੀ।
ਤੇ ਕਿਹੜੀ ਸ਼ਾਪ ਹੈ ਜੀ ਇਹ?
ਇਹ ਸਿਮਰਨ ਲੈਸ ਹੈ ਜੀ, ਸਿਮਰਨ ਲੈਸ ਤੋਂ ਬੋਲਦੇ ਹਾਂ।
ਤੇ ਕਿੱਥੇ ਹੈ ਇਹ?
ਗੁਰੂ ਅਮਰਦਾਸ ਮਾਰਕੀਟ, ਸ਼ਹਿਰ ਖੰਨਾ ਜੀ।
ਤੇ ਕੀ ਘਟਨਾ ਵਾਪਰੀ, ਇੱਕ ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਹੈ?
ਇਹ ਸਰ ਕਸਟਮਰ ਖੜੇ ਸੀਗੇ, ਉਹਦੇ ਸਮਾਨ ਲੈ ਰਹੇ ਸੀਗੇ ਤੇ ਦੋ ਕਸਟਮਰ ਹੋਰ ਆ ਗਏ ਤੇ ਉਹਨਾਂ ਨੇ ਉਹਦੇ ਬੈਗ ਤੇ ਟੱਕ ਲਾਤਾ ਜੀ ਤੇ ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ ਹੈਗੇ। ਫਿਰ ਉਹਨਾਂ ਨੇ ਦੂਸਰੇ ਪਾਸੇ ਵੀ ਟੱਕ ਲਾ ਲਿਆ, ਉਧਰੋਂ ਵੀ ਪੈਸੇ ਕੱਢਣੇ ਹੱਥ ਪਾ ਕੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ। ਉਹ ਤੋਂ ਬਾਅਦ ਜੀ ਉਹਨਾਂ ਨੇ ਫਿਰ ਸਿੱਧਾ ਉੱਪਰਲੇ ਪਾਸੇ ਹੱਥ ਪਾਇਆ ਤੇ ਉਹਨਾਂ ਦੀ ਕਿੱਟ ਹੀ ਕੱਢ ਕੇ ਲੈ ਗਏ ਕੰਪਲੀਟ ਪੂਰੀ।
ਜੀ।
ਹਾਂਜੀ, ਤੇ ਉਹ ਤੋਂ ਬਾਅਦ ਆਪਣਾ ਮੇਰੇ ਕੋਲੋਂ ਬਟਨ ਲਏ ਉਹਨਾਂ ਨੇ, ਬਟਨ ਲੈ ਕੇ ਪੈਸੇ ਲੈ ਕੇ ਮੈਨੂੰ ਚਲੇ ਗਏ ਜੀ। ਜਦੋਂ ਕਸਟਮਰ ਬਾਅਦ ਚ ਮੈਨੂੰ ਪੈਸੇ ਦੇਣ ਲੱਗੇ, ਉਹਨਾਂ ਦੇ ਦੇਖਿਆ ਉਹਨਾਂ ਨੇ, ਉਹਨਾਂ ਦੀ ਕਿੱਟ ਹੀ ਨਹੀਂ ਸੀ ਉਹ 'ਚ ਜੀ।
ਤੇ ਕੁਛ ਪਤਾ ਲੱਗਿਆ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਉਹਨਾਂ ਦਾ ਕੋਈ?
ਫਿਰ ਇੱਕ ਮੋਬਾਈਲ ਸੀਗਾ ਜੀ ਉਹਨਾਂ ਦਾ ਤੇ 3-4 ਹਜ਼ਾਰ ਰੁਪਈਆ ਸੀਗਾ ਜੀ ਤੇ ਡਾਕੂਮੈਂਟ ਸੀਗੇ ਹੋਰ ਉਹਨਾਂ ਦੇ।
ਅੱਛਾ, ਇਹ ਲੋਕਲ ਸੀਗੇ ਕਸਟਮਰ ਜਿਹੜੇ ਤੁਹਾਡੇ ਕੋਲ ਆਏ ਸੀ ਜਿਹੜੇ?
ਹਾਂਜੀ ਹਾਂਜੀ ਹਾਂਜੀ, ਇੱਥੇ ਪਿੰਡ ਦੇ ਹੀ ਸੀਗੇ, ਨੇੜੇ ਦੇ ਜੀ। ਅੱਗੇ ਵੀ ਆਉਂਦੇ ਨੇ ਆਪਣੇ ਕੋਲੇ ਜੀ।
ਤੇ ਉਹ ਲੇਡੀਜ਼ ਕਿੰਨੀਆਂ ਸੀਗੀਆਂ?
ਉਹ ਦੋ ਸੀਗੀਆਂ ਜੀ।
ਪਤਾ ਨਹੀਂ ਲੱਗਿਆ ਵੀ ਕਿੱਥੇ ਗਈਆਂ ਕਿੱਥੇ ਨਹੀਂ ਗਈਆਂ?
ਨਾ ਜੀ ਨਾ, ਉਹ ਨਹੀਂ ਪਤਾ ਲੱਗਿਆ ਹੈਗਾ ਜੀ। ਲੱਭਣ ਦੀ ਕੋਸ਼ਿਸ਼ ਵੀ ਕਰੀ ਆ ਪਰ ਨਹੀਂ ਪਤਾ ਲੱਗਿਆ ਹੈਗਾ।
ਤੇ ਇਹ ਸੀਸੀਟੀਵੀ 'ਚ ਸਾਰਾ ਕੁਝ ਰਿਕਾਰਡ ਹੋ ਗਿਆ?
ਹਾਂਜੀ ਹਾਂਜੀ, ਉਹ 'ਚ ਹੋਇਆ ਤਾਂ ਹੀ ਤਾਂ ਪਤਾ ਲੱਗਿਆ ਜੀ, ਨਹੀਂ ਨਹੀਂ ਪਤਾ ਲੱਗਣਾ ਸੀਗਾ, ਉਹਦੇ 'ਚ ਹੀ ਪਤਾ ਲੱਗਿਆ ਜੀ।
ਪਹਿਲਾਂ ਵੀ ਕਦੀ ਇਸ ਮਾਰਕੀਟ 'ਚ ਇਦਾਂ ਦੀ ਕੋਈ ਘਟਨਾਵਾਂ ਵਾਪਰਦੀਆਂ ਨੇ ਕੁਝ?
ਸਾਡੀ ਮਾਰਕੀਟ ਤਾਂ ਪਹਿਲੀ ਵਾਰੀ ਹੋਇਆ ਜੀ ਇਹ ਕੰਮ, ਕਿਤੇ ਹੋਰ ਹੋਇਆ ਹੋਵੇ ਤਾਂ ਕਹਿ ਨਹੀਂ ਸਕਦੇ।
ਤੇ ਉਹ ਕਸਟਮਰ ਕੀ ਕਹਿ ਰਹੀਆਂ ਸੀਗੀਆਂ ਜਿਹੜੇ ਲੈਣ ਆਈਆਂ ਸੀਗੀਆਂ ਸਮਾਨ?
ਉਹ ਕਹਿੰਦੀਆਂ ਅਸੀਂ ਬਟਨ ਲੈਣੇ ਆ, ਸਾਨੂੰ ਬਟਨ ਦਿਖਾ ਦਿਓ। ਮੈਂ ਚੱਕ ਕੇ ਡੱਬੇ ਉਹਨਾਂ ਦੇ ਮੂਹਰੇ ਰੱਖਤੇ, ਉਹ ਬਟਨ ਵੀ ਦੇਖੀ ਗਈਆਂ ਤੇ ਆਪਣੀ ਕਾਰਵਾਈ ਵੀ ਕਰਨੀ ਕਰੀ ਗਈ ਹੈ ਜੀ। ਇਹ ਚੀਜ਼ ਹੈ ਜੀ।
ਤੇ ਜਿਹੜੇ ਇਹ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ, ਇਹ ਕੀ ਲੈਣ ਆਏ ਸੀ?
ਇਹ ਵੀ ਲੈਸਾਂ ਲੂਸਾਂ ਲੈਣ ਆਏ ਸੀ ਜੀ ਇਹ ਤਾਂ।
ਕੁਛ ਪਤਾ ਵੀ ਕਿੰਨੀ ਕੁ ਉਮਰ ਦੀਆਂ ਸੀਗੀਆਂ ਲੜਕੀਆਂ ਉਹ?
ਉਹ ਵਾਲੀਆਂ ਜੀ, ਉਹ ਹੋਣੀਆਂ ਜੀ 30-35 ਸਾਲ ਦੇ ਕਰੀਬ ਸੀਗੀਆਂ, 30 ਔਰ 40 ਦੇ ਵਿੱਚ ਵਿੱਚ ਸੀਗੀਆਂ ਜੀ।
ਕਿੱਦਾਂ ਇਹ ਬੋਲੀ, ਪੰਜਾਬੀ ਬੋਲਦੇ ਸੀ ਜਾਂ
ਪੰਜਾਬੀ ਬੋਲਦੀਆਂ ਸੀਗੀਆਂ ਪਰ ਜ਼ਿਆਦਾ ਬੋਲੀਆਂ ਨਹੀਂ ਹੈਗੀਆਂ ਉਹ, ਉਹਨਾਂ ਨੇ ਪੁਆਇੰਟ ਟੂ ਪੁਆਇੰਟ ਹੀ ਗੱਲ ਕਰੀ ਹੈ।
ਜਿਹੜੀ ਫਿਰ ਘਟਨਾ ਦਾ ਬਾਅਦ ਚ ਪਤਾ ਲੱਗਿਆ ਜਾਂ ਤੁਰੰਤ ਪਤਾ ਲੱਗ?
ਨਹੀਂ ਜੀ, ਉਹ ਤਾਂ ਬਾਅਦ 'ਚ ਫਿਰ ਕੈਮਰੇ ਦੀ ਵੀਡੀਓ ਖੋਲੀ ਹੈ, ਫਿਰ ਪਤਾ ਲੱਗਿਆ ਜੀ ਉਹਦਾ ਜੀ।
Audio Jungle.